ਪੰਦਰਾਂ ਅਗਸਤ ਨੂੰ ਦੇਸ਼ ਦੀ ਆਜ਼ਾਦੀ ਦਿਹਾੜੇ ਮੌਕੇ Amritsar police ਵੱਲੋਂ ਵੱਖ-ਵੱਖ ਥਾਵਾਂ ਤੇ ਸਰਚ ਅਭਿਆਨ ਤੇ ਚੈਕਿੰਗ ਕੀਤੀ ਗਈ, ਜਿਸ ਦੇ ਚੱਲਦਿਆਂ Amritsar police ਵੱਲੋਂ ਬੱਸ ਸਟੈਂਡ ਥਾਣਾ ਖੇਤਰ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਜਦੋਂ ਪੁਲਿਸ ਨੇ ਇੱਕ ਹੋਟਲ ਦੀ ਚੈਕਿੰਗ ਕੀਤੀ ਤਾਂ ਲੜਕਾ ਲੜਕੀ ਇਤਰਾਜ਼ਯੋਗ ਹਾਲਤ ਵਿੱਚ ਪਾਏ ਗਏ, ਜਿਸ ਤੋਂ ਬਾਅਦ ਪੁਲਿਸ ਨੇ ਲੜਕੇ ਤੇ ਲੜਕੀਆਂ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੱਸ ਸਟੈਂਡ ਪੁਲਿਸ ਚੌਂਕੀ ਦੇ ਇੰਚਾਰਜ ਨੇ ਦੱਸਿਆ ਕਿ ਹੋਟਲ ਆਰ ਐਸ ਐਸ checking ਕਰ ਰਹੇ ਸਨ ਤਾਂ ਇਸ ਦੌਰਾਨ ਉਹਨਾਂ ਨੂੰ ਹੋਟਲ ਚੋਂ ਇਤਰਾਜ਼ਯੋਗ ਹਾਲਤ ਵਿੱਚ ਲੜਕੇ ਲੜਕੀ ਮਿਲੇ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇੱਕ ਹੋਟਲ 'ਚ ਪੁਲਿਸ ਨੇ ਰੇਡ ਕੀਤੀ ਹੈ, ਕੀ ਇਹ ਪੂਰਾ ਮਾਮਲਾ?
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਅਫਸਰਾਂ ਵੱਲੋਂ ਹਦਾਇਤਾਂ ਸੀ ਕਿ ਵੀ ਹੋਟਲ ਵਗੈਰਾ ਚੈੱਕ ਕੀਤੇ ਜਾਣ ਵੀ ਜਿਹੜੇ ਬਿਨਾਂ ਕਿਸੇ ਡਾਕੂਮੈਂਟ ਦੇ ਤੋਂ ਕਮਰੇ ਨਾ ਦਿੰਦੇ ਹੋਣ। ਉਹਦੇ ਸੰਬੰਧ ਵਿੱਚ ਉੱਥੇ ਰੇਡ ਕੀਤਾ ਸੀਗਾ। ਹੋਟਲ ਵਿੱਚ ਲੜਕੇ ਲੜਕੀਆਂ ਰੁਕੇ ਆ, ਪਰ ਇਹਦੇ ਵਿੱਚ ਉਹ ਜਿਹੜਾ ਉੱਥੇ ਮੈਨੇਜਰ ਕਮ ਮੈਨੇਜਰ ਤੇ ਕਮ ਮਾਲਕ, ਉਹਨੇ ਲੀਜ਼ ਤੇ ਲਿਆ ਵਾ ਆਰ ਐਸ ਰੈਜ਼ੀਡੈਂਸੀ, ਪਰ ਉਹਨੇ ਰਜਿਸਟਰ 'ਚ ਆਪਣੀ ਐਂਟਰੀਆਂ ਨਹੀਂ ਕੀਤੀਆਂ ਹੋਈਆਂ।
ਤੇ ਬਾਕੀ ਜਿਹੜੇ ਉੱਥੋਂ ਲੈ ਕੇ ਆਏ ਕਸਟਮਰ ਨੂੰ, ਉਹ ਵੈਰੀਫਾਈ ਕਰਕੇ ਹੀ ਦੇਖ ਰਹੇ ਹਾਂ। ਜਿਹੜੇ ਉਹਨਾਂ ਦੀ ਵੈਰੀਫਾਈ ਜੈਨੂਅਨ ਪਾਏਗਾ, ਉਹਨੂੰ ਰਿਲੀਜ਼ ਕਰ ਦਾਂਗੇ। ਲੇਕਿਨ ਇਹਦੇ ਖਿਲਾਫ ਉਹਨੇ ਐਂਟਰੀ ਨਾ ਕਰਨ ਕਰਕੇ ਹੁਕਮ ਦੀ ਖਿਲਾਫ ਵਰਜ਼ੀ ਕੀਤੀ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੰਨੇ ਟੋਟਲ ਲੜਕੇ ਸੀ ਉੱਥੇ ਜਾਂ ਲੜਕੀਆਂ ਸੀ? ਕੀ ਉਹਨਾਂ ਦੀ ਕੀ ਵੈਰੀਫਿਕੇਸ਼ਨ ਹੈ?
ਵੈਰੀਫਿਕੇਸ਼ਨ ਉਹ ਬਾਲਗ ਹੈ, ਇਹਨਾਂ ਨੇ ਇੱਥੇ ਆਏ ਸੀਗੇ ਰੂਮ ਲੈਣ ਵਾਸਤੇ, ਕਿਸ ਤਰ੍ਹਾਂ ਆਏ ਨੇ ਇੱਥੇ ਤੇ ਇਹਨੇ ਅੱਗੇ ਐਂਟਰੀਆਂ ਨਹੀਂ ਕੀਤੀਆਂ ਕਿਸੇ ਦੀ, ਉਹਦੇ ਸੰਬੰਧ ਵਿੱਚ ਉਹਦੀ ਐਂਟਰੀ।
ਜੀ। ਫਿਲਹਾਲ ਹੋਟਲ ਵਾਲੇ ਤੇ ਕਾਰਵਾਈ ਹੋਈ?
ਫਿਲਹਾਲ ਹੋਟਲ ਵਾਲੇ ਕਾਰਵਾਈ ਹੋ ਗਈ, ਬਾਕੀ ਜਿਹੜਾ ਕੋਈ ਜੈਨੂਅਨ ਨੂੰ ਪਏਗਾ ਉਹਦੇ ਤੇ ਕਾਰਵਾਈ ਨਹੀਂ ਕਰਨੀ। ਹੋਟਲ ਦੇ ਖਿਲਾਫ ਇਸ ਕਰਕੇ ਕਾਰਵਾਈ ਕੀਤੀ, ਉਹਨੇ ਆਪਣੀਆਂ ਰਜਿਸਟਰ ਤੇ ਐਂਟਰੀਆਂ ਨਹੀਂ ਕੀਤੀਆਂ ਇਹਨਾਂ ਦੀਆਂ।
ਜੀ।
ਜੇ ਰੂਮ ਕਿਸੇ ਨੂੰ ਦੇ, ਉਹਦੇ ਹੋਟਲ ਦਾ ਫਰਜ਼ ਬਣਦਾ ਵੀ ਆਪਣੀ ਰਜਿਸਟਰ ਤੇ ਐਂਟਰੀਆਂ ਕਰੇ ਪੂਰੀ।
ਠੀਕ ਹੈ।